ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਰਹੇ ਹੋ Punjabi family chef YouTube channel. ਅੱਜ ਅਸੀਂ ਤੁਹਾਡੇ ਨਾਲ ਇੱਕ ਬੜੀ ਸਿਹਤਮੰਦ ਜਿਹੜੀ ਜ਼ਰੂਰੀ ਸਬਜ਼ੀ ਹੈ ਉਸ ਦੀ ਗੱਲ ਕਰਾਂਗੇ। ਇਹ ਸਬਜ਼ੀ ਹੈ ਕਰੇਲੇ। ਕਰੇਲੇ ਦੀ ਬਹੁਤ ਹੈਲਥ ਵੈਲਿਊ ਹੈ, ਮੈਡੀਸੀਨਲ ਵੈਲਿਊ ਹੈ, ਕਿਉਂਕਿ ਕਰੇਲੇ ਸਿਰਫ ਸਬਜ਼ੀ ਨਹੀਂ, ਇਹ ਜਿਨ੍ਹਾਂ ਨੂੰ ਡਾਇਬਟੀ ਹੈ ਉਹਨਾਂ ਲਈ ਇਹ ਬਹੁਤ ਵਧੀਆ ਖੁਰਾਕ ਹੈ। ਇਹ ਸ਼ੂਗਰ ਦਾ ਪੱਧਰ ਲੋ ਕਰਦੀ ਹੈ। ਇਸ ਕਰਕੇ ਜਿਹੜੀ ਅੱਜ ਅਸੀਂ ਇਸ ਨੂੰ ਬਣਾਉਣ ਦੀ ਵਿਧੀ ਦੱਸ ਰਹੇ ਹਾਂ, ਸਾਡੇ ਮਨ ਵਿੱਚ ਕੋਈ ਇਹੋ ਜਿਹਾ ਖਿਆਲ ਨਹੀਂ ਕਿ ਅਸੀਂ ਬਹੁਤ ਸਵਾਦ ਕਿਵੇਂ ਬਣਾਉਣੀ ਹੈ ਅਤੇ ਇਸ ਲਈ ਉਹਦੇ 'ਚ ਮਸਾਲੇ ਪਾਉਣੇ ਵਗੈਰਾ ਵਗੈਰਾ ਅਸੀਂ ਨਹੀਂ ਕਰਾਂਗੇ। ਅਸੀਂ ਕਰ ਇਹ ਰਹੇ ਹਾਂ ਕਿ ਟੇਸਟੀ ਬਣਨ ਕਰੇਲੇ, ਪਰ ਕਰੇਲਿਆਂ ਵਿੱਚ ਬਹੁਤ ਜ਼ਿਆਦਾ ਮਸਾਲੇ ਜਾਂ ਉਹਨਾਂ ਦੀ ਜਿਹੜੀ ਸਟਫਿੰਗ ਕਰਨੀ ਹੈ ਉਹ ਅਸੀਂ ਬਹੁਤੀ ਨਹੀਂ ਕਰਾਂਗੇ। ਸਟਫਿੰਗ ਕਰਾਂਗੇ, ਤੁਹਾਡੇ ਸਾਹਮਣੇ ਹੀ ਹੋਏਗੀ ਸਟਫਿੰਗ। ਤੋ ਮੈਂ ਇਹ ਦੱਸਣਾ ਚਾਹੁੰਦਾ ਕਿ ਕਰੇਲੇ ਬਣਾਉਣ ਦਾ ਜੋ ਸਭ ਤੋਂ ਵਧੀਆ ਤਰੀਕਾ ਮੇਰੇ ਮੁਤਾਬਕ, ਇਹ ਨਹੀਂ ਵੀ ਦੁਨੀਆ 'ਚ ਮੇਰੇ ਤੋਂ ਇਲਾਵਾ ਕੋਈ ਹੋਰ ਵਧੀਆ ਕਰੇਲੇ ਨਹੀਂ, ਮੈਂ ਤਾਂ ਇਸ ਨੂੰ ਸਿਹਤ ਦੇ ਪੁਆਇੰਟ ਆਫ View ਤੋਂ ਕਰੇਲਿਆਂ ਦੀ ਸਬਜ਼ੀ ਤੁਹਾਨੂੰ ਬਣਾ ਕੇ ਦਿਖਾ ਰਿਹਾ। ਇਹ ਕਰੇਲੇ ਹਨ, ਇਹਨਾਂ ਨੂੰ ਅਸੀਂ ਉੱਪਰੋਂ ਛਿੱਲ ਲੈਣਾ। ਇਹਨਾਂ ਦੇ ਉੱਤੋਂ ਜਿਹੜਾ ਇਹਨਾਂ ਦਾ ਛਿਲਕਾ ਲਾਉਣਾ, ਬਹੁਤ ਜ਼ਿਆਦਾ ਨਹੀਂ ਲਾਉਣਾ, ਥੋੜ੍ਹਾ ਥੋੜ੍ਹਾ ਲਾਉਣਾ, ਕਿਉਂਕਿ ਜਿਹੜੀ ਤੁਹਾਡੇ ਸਿਹਤ ਲਈ ਜੋ ਇਹਦੇ ਵਿੱਚ ਰਸ ਹੈ ਉਹ ਉੱਪਰਲੇ ਛਿਲਕੇ ਵਿੱਚ ਵੀ ਹੈ ਅਤੇ ਅੰਦਰ ਵੀ ਹੈ। ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹ ਅਸੀਂ ਛਿਲਕਾ ਛਿਲਿਆ ਕਰੇਲਿਆਂ ਦਾ, ਔਰ ਇਹ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਹਨ ਕਰੇਲੇ ਜਿਹੜੇ ਅਸੀਂ ਛਿੱਲੇ। ਪੰਜ ਕਰੇਲੇ ਹਨ, ਕਿਉਂਕਿ ਤੁਹਾਨੂੰ ਬਣਾ ਕੇ ਸਿੰਪਲ ਦਿਖਾਉਣਾ, ਇਸ ਲਈ ਅਸੀਂ ਪੰਜ ਹੀ ਛਿੱਲੇ ਹਨ। ਇਹਨਾਂ ਕਰੇਲਿਆਂ ਨੂੰ ਅਸੀਂ ਨਮਕ ਲਗਾ ਕੇ ਧੁੱਪੇ ਰੱਖ ਦਿੱਤਾ, ਜਿਹਦੇ ਨਾਲ ਤੁਸੀਂ ਦੇਖੋਗੇ ਇਹਨਾਂ ਦਾ ਰੰਗ ਵਿੱਚ ਕੁਝ ਪਰਿਵਰਤਨ ਹੈ। ਇਹ ਕਰੇਲੇ ਹਨ, ਇਹ ਮੈਂ ਤੁਹਾਨੂੰ ਦਿਖਾਉਂਦਾ, ਇਹ ਇੱਕ ਕਰੇਲਾ ਦਿਖਾ ਰਿਹਾ। ਇਹ ਅਸੀਂ ਕਰੇਲੇ ਅੰਦਰੋਂ ਖਾਲੀ ਕਰ ਲਏ ਹਨ, ਇਹ ਸੁੱਕੇ ਹੋਏ ਹਨ। ਇਹ ਕਰੇਲੇ ਤੁਸੀਂ ਵੀ ਇਵੇਂ ਕਰ ਸਕਦੇ ਹੋ। ਹੁਣ ਅਗਲੀ ਸਟੇਜ 'ਤੇ ਜਾਣ। ਇਹ ਕਰੇਲੇ ਦੇ ਛਿਲਕਿਆਂ 'ਚ ਥੋੜ੍ਹੇ ਜਿਹੇ ਪਿਆਜ਼ ਪਾ ਕੇ ਅਸੀਂ ਇਹਨੂੰ ਲੰਗਰੀ ਸੋਟੇ 'ਚ ਕੁੱਟਿਆ। ਮੈਂ ਤੁਹਾਨੂੰ ਦੱਸਦਾ, ਹਰ ਘਰ 'ਚ ਹੋਣਾ ਚਾਹੀਦਾ।
ਉਹਦਾ ਕਾਰਨ ਇਹ ਹੈ ਕਿ ਜਿਸ ਵੇਲੇ ਅਸੀਂ ਇਹਨੂੰ ਮਿਕਸੀ 'ਚ ਪੇਸਟ ਬਣਾ ਲੈਂਦੇ ਹਾਂ ਤਾਂ ਫਿਰ ਉਸ ਦਾ ਓਨਾ ਸਵਾਦ ਨਹੀਂ ਆਏਗਾ ਜਿੰਨਾ ਇਹਦੇ ਵਿੱਚ ਛਿਲਕਾ ਜਿਹੜਾ ਕਰੇਲੇ ਦਾ ਥੋੜ੍ਹਾ ਥੋੜ੍ਹਾ ਮੋਟਾ। ਤੁਸੀਂ ਇਹਨੂੰ ਲੰਗਰੀ ਸੋਟੇ 'ਚ ਬਣਾ ਸਕਦੇ ਹੋ ਜਾਂ ਤੁਸੀਂ ਮਿਕਸੀ ਵਿੱਚ ਪੇਸਟ ਨਹੀਂ ਬਣਾਉਣੀ, ਇਹਨੂੰ ਅੱਧਾ ਕੁ ਚੱਕਰ ਲਾ ਕੇ ਬੰਦ ਕਰਤਾ, ਅੱਧਾ ਕੁ ਚੱਕਰ ਲਾ ਕੇ। ਇਹ ਦੇਖੋ, ਇਹਦੇ ਵਿੱਚ ਪਿਆਜ਼ ਹੈ ਔਰ ਇਹਦੇ ਵਿੱਚ ਕਰੇਲਿਆਂ ਦਾ ਛਿਲਕਾ ਹੈ। ਇਹਦੀ ਅਸੀਂ ਸਟਫਿੰਗ ਕਰਨੀ ਹੈ। ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਟਫਿੰਗ ਜਿਹੜੀ ਅਸੀਂ ਕਰਨੀ ਹੈ ਕਰੇਲੇ 'ਚ, ਬੜੀ ਥੋੜ੍ਹੀ ਥੋੜ੍ਹੀ ਕਰਨੀ ਹੈ, ਕਿਉਂਕਿ ਅਸੀਂ ਕਰੇਲੇ ਵਿੱਚ ਇੰਨਾ ਸਮਾਨ ਨਹੀਂ ਪਾ ਦੇਣਾ ਕਿ ਜਿਹੜਾ ਇਹਦਾ ਸਾਨੂੰ ਹੈਲਥ ਪੁਆਇੰਟ ਤੋਂ ਫਾਇਦਾ ਲੈਣਾ ਚਾਹੁੰਦੇ ਹਾਂ ਉਹ ਨਾ ਹੋ ਸਕੇ। ਇਸ ਲਈ ਤੁਸੀਂ ਕਰੇਲੇ ਵਿੱਚ ਥੋੜ੍ਹੀ ਸਟਫਿੰਗ, ਅਤੇ ਨਾ ਹੀ ਮੈਂ ਇਹ ਕਹਿ ਰਿਹਾ ਕਿ ਇਹ ਫਾਈਵ ਸਟਾਰ ਸਬਜ਼ੀ ਬਣਾ ਰਿਹਾ, ਇਹ ਸਧਾਰਨ ਘਰ ਦੀ ਸਬਜ਼ੀ ਹੈ। ਕੋਈ ਵੀ ਸਾਡੀ ਮਾਤਾ, ਦਾਦੀ, ਨਾਨੀ, ਭੈਣ, ਭਰਜਾਈ, ਘਰ ਵਾਲੀ ਬਣਾ ਸਕਦੀ ਹੈ, ਕੋਈ ਵੱਡਾ ਨਹੀਂ। ਮੈਂ ਤਾਂ ਸਿਰਫ ਤੁਹਾਨੂੰ ਰੈਸਪੀ ਦੱਸ ਰਿਹਾ। ਇਹਦੇ ਕਰੇਲੇ ਦੇ ਗੁਣ ਕੀ, ਸਾਰੀ ਕਰੇਲੇ ਦੀ ਸਬਜ਼ੀ ਬਣਾ ਕੇ ਉਸ ਦੇ ਅਖੀਰ 'ਤੇ ਦੱਸਾਂਗਾ, ਕਿਉਂਕਿ ਕਈ ਵਾਰੀ ਵੀਡੀਓ ਲੰਬੀ ਹੋ ਜਾਂਦੀ ਹੈ ਤਾਂ ਸਾਡੇ ਜਿਹੜੇ ਦਰਸ਼ਕ ਹਨ ਉਹ ਉਕਤਾ ਜਾਂਦੇ ਨੇ ਅਤੇ ਪੂਰੀ ਵੀਡੀਓ ਨਹੀਂ। ਸੋ ਜਿਹਨੂੰ ਲੋੜ ਹੋਗੀ ਉਹ ਵੀਡੀਓ ਐਂਡ ਤੱਕ ਦੇਖੇਗਾ। ਇਹ ਹੈਲਥ ਨਾਲ ਸੰਬੰਧਿਤ ਸਬਜ਼ੀ ਹੈ। ਤੁਹਾਡੇ ਘਰਾਂ 'ਚ ਕੋਈ ਵੀ ਸ਼ੂਗਰ ਦਾ ਮਰੀਜ਼ ਹੈ, ਬਜ਼ੁਰਗ ਹੈ, ਸੀਨੀਅਰ ਸਿਟੀਜ਼ਨ ਹੈ, ਮਾਤਾ, ਦਾਦੀ, ਭੈਣ, ਭਰਾ ਜਾਂ ਪਿਤਾ, ਕਿਸੇ ਨੂੰ ਵੀ ਘਰ 'ਚ ਸ਼ੂਗਰ ਹੈ, ਉਹਦੇ ਲਈ ਇਹ ਬੜੀ ਲਾਹੇਵੰਦ ਸਬਜ਼ੀ ਹੈ ਔਰ ਤੁਹਾਨੂੰ ਇਹ ਬਣਾ ਕੇ ਘਰ 'ਚ ਰੂਟੀਨ 'ਚ ਖਾਣੀ ਚਾਹੀਦੀ ਹੈ ਅਤੇ ਡਾਇਬਟੀਜ਼ ਵਾਲਿਆਂ ਨੂੰ, ਸ਼ੂਗਰ ਵਾਲੇ ਰੋਗੀਆਂ ਨੂੰ ਤਾਂ ਜ਼ਰੂਰ ਖਾਣੀ ਚਾਹੀਦੀ। ਅਤੇ ਇਹ ਅਸੀਂ ਪਾਤੀ ਹਲਦੀ, ਇਹ ਪਾਇਆ ਅਸੀਂ ਖਟਾਸ ਲਈ ਅਮਚੂਰ। ਅਮਚੂਰ ਅਸੀਂ ਪਾਇਆ, ਤੁਸੀਂ ਆਪਣੇ ਟੇਸਟ ਮੁਤਾਬਕ ਅਮਚੂਰ ਘੱਟ ਵੱਧ ਪਾ ਸਕਦੇ ਹੋ। ਔਰ ਇਹਦੇ 'ਚ ਪਾਇਆ ਅਸੀਂ ਇਹ ਨਮਕ, ਇਹ ਪਿੰਕ ਕਲਰ ਦਾ, ਇਹ ਪਾਕਿਸਤਾਨੀ ਨਮਕ ਜਿਹਨੂੰ ਸੰਧਾ ਨਮਕ ਕਹਿੰਦੇ ਨੇ। ਇਹ ਬਾਜ਼ਾਰ 'ਚ ਵੀ ਮਿਲਦਾ, ਤੁਸੀਂ ਲੈ ਵੀ ਸਕਦੇ ਹੋ। ਇਹ ਹੈ ਜਿਹੜਾ ਮਸਾਲਾ ਅਸੀਂ ਸਟੱਫ ਕਰਨਾ ਉਹਦੇ 'ਚ ਪਾਤਾ। ਤੁਸੀਂ ਇਹਦੇ ਵਿੱਚ ਅਸੀਂ ਹਰੀ ਮਿਰਚ ਇਹਨਾਂ ਵਿੱਚ ਹੀ ਕੁੱਟੀ ਹੋਈ ਹੈ। ਇਹ ਸਾਰਾ ਕੁਝ ਤੁਸੀਂ ਇਸ ਨੂੰ ਮਿਕਸ ਕਰ ਲਓ। ਮਿਕਸ ਕਰਕੇ ਇਹਦੀ ਅਸੀਂ ਸਟਫਿੰਗ ਕਰਾਂਗੇ, ਕਿਉਂਕਿ ਮਿਕਸੀਆਂ ਆ ਗਈਆਂ, ਚਟਨੀ ਜਾਰ ਆ ਗਏ ਅਤੇ ਇਸ ਕਰਕੇ ਇਹਨਾਂ ਦੀ ਇੰਪੋਰਟੈਂਸ ਘੱਟ ਗਈ ਹੈ। ਪਰ ਮੇਰੀ ਇਹ ਗੁਜ਼ਾਰਿਸ਼ ਹੈ ਦਰਸ਼ਕਾਂ ਨੂੰ ਕਿ ਤੁਸੀਂ ਆਪਣੇ ਘਰ 'ਚ ਜ਼ਰੂਰ ਰੱਖੋ। ਇਹ ਜਿਹੜੀ ਹੈ ਬਹੁਤ ਵਧੀਆ ਚੀਜ਼ ਹੈ। ਇਹਦੇ ਤੁਸੀਂ ਆਪਣਾ ਥੋੜ੍ਹੇ ਥੋੜ੍ਹੇ ਮਸਾਲੇ ਔਰ ਵੱਖਰੀ ਕਿਸਮ ਦੀ ਚਟਨੀ ਬਣਾਉਣੀ ਹੋਵੇ ਪੂਦਨੇ ਦੀ, ਜਿਹੜੀ ਤੁਸੀਂ ਪੇਸਟ ਬਣਾ ਦਿੰਦੇ ਹੋ, ਇਹਦੇ 'ਚ ਪੇਸਟ ਨਹੀਂ ਬਣਦੀ, ਇਹਦੇ 'ਚ ਰਹੇਗੀ।
ਇਹਦੇ ਵਿੱਚ ਹੀ ਅਸੀਂ ਆਪਣਾ ਜਿਹੜਾ ਅੱਜ ਮਸਾਲਾ ਸਟਫਿੰਗ ਕਰਨ ਲੱਗੇ ਹਾਂ, ਇਹਦੇ ਵਿੱਚ ਹੀ ਕੁੱਟਿਆ ਸੀ। ਇਹਦੇ 'ਚ ਪਿਆਜ਼ ਤੋਂ ਜਿਹੜਾ ਕਰੇਲਿਆਂ ਤੋਂ ਉਤਰਿਆ ਛਿਲਕਾ ਔਰ ਉਹਦੇ ਵਿੱਚ ਪਾਈ ਅਸੀਂ ਹਰੀ ਮਿਰਚ, ਉਹਨਾਂ ਨੂੰ ਅਸੀਂ ਮੋਟਾ ਮੋਟਾ ਰੱਖਿਆ। ਹੁਣ ਅਸੀਂ ਸ਼ੁਰੂ ਕਰਦੇ ਹਾਂ ਕਰੇਲਿਆਂ ਦੇ ਮਸਾਲੇ ਨੂੰ ਭੁੰਨਣਾ। ਸਵਾਦੀ ਕਰੇਲੇ ਹਮੇਸ਼ਾ ਸਰਸੋਂ ਦੇ ਤੇਲ ਵਿੱਚ ਬਣਦੇ ਹਨ। ਇਹ ਅਸੀਂ ਸਰਸੋਂ ਦਾ ਤੇਲ ਪਾ ਦਿੱਤਾ ਔਰ ਇਹਦੇ ਵਿੱਚ ਹੁਣ ਅਸੀਂ ਜਿਹੜਾ ਮਸਾਲਾ ਤੁਹਾਨੂੰ ਦਿਖਾਇਆ ਸੀ ਉਸ ਨੂੰ ਇਹਦੇ 'ਚ ਪਾ ਕੇ ਭੁੰਨਾਂਗੇ। ਚੰਗਾ ਹੋਵੇ ਕਿ ਤੁਸੀਂ ਲੋਹੇ ਦੀ ਕੜਾਹੀ ਵਰਤੋ, ਅੱਜ ਕੱਲ੍ਹ ਤਾਂ ਸਭ ਪਾਸੇ ਸਟੀਲ ਦੀਆਂ ਕੜਾਹੀਆਂ ਆ ਗਈਆਂ। ਇਹਦੇ ਵਿੱਚ ਨਮਕ ਅਤੇ ਮਿਰਚ ਤੁਸੀਂ ਆਪਣੇ ਟੇਸਟ ਮੁਤਾਬਕ ਪਾਉਣੀ ਹੈ ਔਰ ਇਹਨੂੰ ਥੋੜ੍ਹਾ ਜਿਹਾ ਪਕਾ ਕੇ ਭੁੰਨ ਕੇ ਅਤੇ ਫਿਰ ਅਸੀਂ ਇਸ ਦੀ ਸਟਫਿੰਗ ਕਰਾਂਗੇ। ਸਾਹਮਣੇ ਪੱਕ ਰਿਹਾ ਔਰ ਮੈਂ ਇਹ ਦੱਸਦਾ ਕਿ ਇਸ ਨੂੰ ਅਸੀਂ ਬਹੁਤ ਜ਼ਿਆਦਾ ਤੇਲ ਪਾ ਕੇ ਇਸ ਨੂੰ ਭੁੰਨਣਾ ਨਹੀਂ, ਇਸ ਨੂੰ ਅਸੀਂ ਪਕਾਉਣਾ। ਇਸ ਲਈ ਇਹਦੇ ਉੱਤੇ ਅਸੀਂ ਦਿਆਂਗੇ ਢੱਕਣ। ਕੱਚ ਦਾ ਢੱਕਣ ਇਸ ਲਈ ਦਿੱਤਾ ਕਿ ਤੁਹਾਨੂੰ ਦਿਖ ਸਕੇ ਕਿ ਹੁਣੇ ਇਹਦੇ ਚੋਂ ਜਿਹੜੀ ਹੈ ਗੈਸ ਔਰ ਭਾਫ ਨਿਕਲੇਗੀ ਜਦੋਂ ਮੈਂ ਇਹਦਾ ਢੱਕਣ ਚੁੱਕਾਂਗਾ, ਤਾਂ ਇਹਦੇ ਨਾਲ ਇਹ ਪੱਕ ਜਾਏਗਾ। ਅਸੀਂ ਇਹਨੂੰ ਮੀਟ ਦੇ ਮਸਾਲੇ ਵਾਕਣ ਨਹੀਂ ਭੁੰਨਣਾ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਸ ਤਰ੍ਹਾਂ ਭਾਫ ਨਿਕਲ ਰਹੀ ਹੈ ਔਰ ਮਸਾਲਾ ਜਿਹੜਾ ਇਹ ਗਲ ਕੇ ਤਿਆਰ ਹੋ ਗਿਆ। ਹੁਣ ਅਸੀਂ ਇਸ ਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਅਤੇ ਫਿਰ ਇਸ ਨੂੰ ਅਸੀਂ ਸਟਫ ਕਰਾਂਗੇ। ਇਹ ਕਰੇਲੇ ਅਸੀਂ ਨਮਕ ਲਾ ਕੇ ਸੁਕਾਏ ਸੀ ਥੋੜ੍ਹੇ ਜਿਹੇ, ਅਤੇ ਇਸ ਕਰਕੇ ਅਸੀਂ ਇਸ ਦਾ ਨਮਕ ਜਿਹੜਾ ਜ਼ਿਆਦਾ ਲੱਗਾ ਸੀ ਫਾਲਤੂ ਅੰਦਰ ਬਾਹਰੋਂ ਲਾਉਣ ਲਈ ਅਸੀਂ ਇਹਨਾਂ ਨੂੰ ਧੋ ਲਿਆ। ਹੁਣ ਧੋਣ ਤੋਂ ਬਾਅਦ ਇਹਨਾਂ ਦੀ ਹੁਣ ਅਸੀਂ ਕਰਦੇ ਹਾਂ ਸਟਫਿੰਗ। ਦੇਖ ਸਕਦੇ ਹੋ ਕਰੇਲੇ ਵਿੱਚ ਅਸੀਂ ਮਸਾਲਾ ਭਰ ਦਿੱਤਾ, ਪਰ ਇੰਨਾ ਜ਼ਿਆਦਾ ਨਹੀਂ ਭਰਿਆ ਕਿ ਇਹ ਬਾਹਰ ਨੂੰ ਡੁੱਲੇ। ਹੁਣ ਅਸੀਂ ਉਹਦੇ ਉੱਤੇ ਧਾਗਾ ਬੰਨ੍ਹ ਦਿਆਂਗੇ, ਕਾਟਨ ਦਾ ਧਾਗਾ ਬੰਨ੍ਹਣਾ। ਮੈਂ ਤੁਹਾਨੂੰ ਧਾਗਾ ਬੰਨ੍ਹ ਕੇ ਫਿਰ ਦਿਖਾਉਂਦਾ। ਇਹ ਅਸੀਂ ਸਟਫਿੰਗ ਨੂੰ ਧਾਗੇ ਨਾਲ ਬੰਨ੍ਹ ਦਿੱਤਾ ਤਾਂ ਜੇ ਜਿਸ ਵੇਲੇ ਇਸ ਨੂੰ ਅਸੀਂ ਥੋੜ੍ਹਾ ਜਿਹਾ ਤਵੇ 'ਤੇ ਫਰਾਈ ਕਰਾਂਗੇ ਤਾਂ ਮਸਾਲਾ ਬਾਹਰ ਨੂੰ ਨਾ ਗਿਰੇ। ਇਹ ਕਾਸਟ ਆਇਰਨ ਦਾ ਤਵਾ ਹੈ, ਇਹਦੇ 'ਤੇ ਹੁਣ ਅਸੀਂ ਇਹਨਾਂ ਨੂੰ ਬਣਾਵਾਂਗੇ। ਇਹ ਤੁਸੀਂ ਦੇਖ ਰਹੇ ਹੋ ਅਸੀਂ ਸਰਸੋਂ ਦਾ ਤੇਲ ਪਾਤਾ ਅਤੇ ਇੱਕ ਕੜਛੀ ਪਾਇਆ। ਹੁਣ ਇਹਦੇ 'ਤੇ ਅਸੀਂ ਹੁਣ ਇਸੇ 'ਤੇ ਢੱਕਣ ਦੇ ਦਿੱਤਾ ਤਾਂ ਜੇ ਇਹਨਾਂ 'ਚੋਂ ਜਿਹੜੀ ਭਾਫ ਨਿਕਲੇਗੀ ਉਹਦੇ ਨਾਲ ਵੀ ਕਰੇਲੇ ਪੱਕ ਜਾਣ। ਇਹ ਕਰੇਲੇ ਜਿਹੜੇ ਇਹ ਸਰ੍ਹੋਂ ਦਾ ਤੇਲ ਹੈ, ਫਰਾਈ ਹੋ ਰਹੇ ਨੇ।
ਤੋ ਇਹਨਾਂ ਨੂੰ ਸ਼ੈਲੋ ਫਰਾਈ ਕਹਿੰਦੇ ਹਾਂ ਅਸੀਂ, ਡੀਪ ਫਰਾਈ ਨਹੀਂ ਕਰ ਰਹੇ। ਹੁਣ ਇਹਦੀ ਗੈਸ ਲੋ ਕਰ ਦਿਆਂਗੇ ਕਿਉਂਕਿ ਤਵਾ ਬਹੁਤ ਗਰਮ ਹੋ ਗਿਆ। ਕਰੇਲੇ ਭਾਫ ਨਾਲ ਪੱਕ ਚੁੱਕੇ ਹਨ ਅਤੇ ਸਰਸੋਂ ਦੇ ਤੇਲ ਨਾਲ ਥੋੜ੍ਹੇ ਜਿਹੇ ਫਰਾਈ ਵੀ ਹੋ ਗਏ। ਤੋ ਇਹ ਹੁਣ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਕੜਾਹੀ ਵਿੱਚ ਸ਼ਿਫਟ ਕਰਦੇ ਹਾਂ ਤਾਂ ਜੇ ਇਹਦੇ ਚਾਰੋਂ ਪਾਸੇ ਜਿੱਥੇ ਕਿ ਨਹੀਂ ਲੱਗ ਸਕਿਆ ਸੇਕ, ਉੱਥੇ ਵੀ ਲੱਗ ਜਾਏ। ਅਸੀਂ ਕੋਸ਼ਿਸ਼ ਤਾਂ ਕੀਤੀ ਹੈ। ਇਹ ਕਰੇਲੇ ਤਿਆਰ ਹੋ ਗਏ ਹਨ, ਇਹ ਤੁਹਾਡੇ ਸਾਹਮਣੇ ਹਨ। ਇਹ ਤੁਸੀਂ ਇਹ ਹੁਣ ਖਾਣ ਲਈ ਤਿਆਰ ਹਨ। ਅਸੀਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੇ ਹਾਂ। ਇਹ ਸਟਫਡ ਕਰੇਲੇ ਤਿਆਰ ਹੋ ਚੁੱਕੇ ਹਨ। ਹੁਣ ਮੈਂ ਤੁਹਾਨੂੰ ਇਹਨਾਂ ਦੀ ਜੋ ਨਿਊਟ੍ਰੀਸ਼ੀਅਸ ਵੈਲਿਊ ਬਾਰੇ ਦੱਸਦਾ ਕਿ ਇਹਨਾਂ 'ਚ ਫਾਈਬਰ ਹੁੰਦਾ, ਇਹਨਾਂ 'ਚ ਕੈਲਸ਼ੀਅਮ ਹੁੰਦਾ, ਇਹਨਾਂ 'ਚ ਮੈਗਨੀਸ਼ੀਅਮ ਹੁੰਦਾ ਔਰ ਇਹ ਜਿਹੜੇ ਇਹਨਾਂ ਨੂੰ ਇੰਗਲਿਸ਼ 'ਚ BITTER GOURD ਕਹਿੰਦੇ ਨੇ। ਔਰ ਇਹਨਾਂ ਦਾ ਜੋ ਪ੍ਰੋਪਰਟੀਜ਼ ਹੈ, ਸਭ ਤੋਂ ਵੱਧ ਕਰੇਲਾ ਇਹ known for its unique taste ਹੈ ਜੀ। ਇਹ ਜਿਹੜੇ ਬੰਦਿਆਂ ਨੂੰ ਡਾਇਬਟੀਜ਼ ਹੁੰਦੀ ਹੈ, ਉਹਨਾਂ ਲਈ ਬੜਾ ਲਾਹੇਵੰਦ ਹੈ। ਔਰ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਜੀ ਕਰੇਲੇ ਰੋਜ਼ ਖਾਂਦੇ ਸੀ। ਔਰ ਕਰੇਲੇ ਜਿਹੜੇ ਇਹ ਸਾਰੀ ਦੁਨੀਆ 'ਚ ਹੁੰਦੇ ਨੇ ਔਰ ਇਹਨਾਂ 'ਚ ਜਿਹੜੀ calcium, magnesium, iron, sodium, potassium, copper, zinc, selenium, magnesium, vitamin A, vitamin B one thiamine ਔਰ vitamin B two riboflavin, vitamin B three niacin, vitamin B five pantothenic acid, vitamin B six, vitamin B nine folate, vitamin C. So ਇਹ ਐਂਟੀਆਕਸੀਡੈਂਟ ਪ੍ਰੋਪਰਟੀਜ਼ ਰੱਖਦੀ ਹੈ ਔਰ ਇਹ ਜਿਹੜੀ ਹੈ regulate blood sugar level in individual health. ਇਹ ਤੁਹਾਡੇ ਸਰੀਰ ਵਿੱਚ ਜਿਹੜਾ ਸ਼ੂਗਰ ਦਾ ਲੈਵਲ ਹੈ, ਜਿਸ ਨੂੰ ਅਸੀਂ ਕਿ ਉਸ ਨੂੰ ਰੈਗੂਲੇਟ ਕਰਦੀ ਹੈ। ਜਿਹਨੂੰ ਕਈਆਂ ਨੂੰ ਸ਼ੂਗਰ ਦੀ ਬਿਮਾਰੀ ਹੁੰਦੀ ਹੈ, ਉਹਨਾਂ ਲਈ ਸਭ ਤੋਂ ਵੱਧ ਇਹ ਪ੍ਰੋਪਰਟੀਜ਼ ਵਾਲਾ ਮੈਡੀਸੀਨੀਅਲ ਵੈਲਿਊ ਹੈ ਇਹ ਲਈ। ਔਰ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਵੀ ਹਨ ਇਹਦੇ ਔਰ ਇਹ ਟਾਈਟਨ ਦੀ ਟਿਸ਼ੂਜ਼ ਇੰਪਰੂਵਿੰਗ, ਤੁਹਾਡੀ ਸਕਿਨ ਦੀ ਸਿਹਤ ਵੀ ਠੀਕ ਕਰਦਾ, ਉਹਨੂੰ ਹੀਲਿੰਗ ਕਰਦਾ। ਔਰ BITTER GOURD lowering cholesterol level ਘਟਾਉਂਦਾ, ਹਾਰਟ ਨੂੰ, ਦਿਲ ਨੂੰ ਇਹ ਤਾਕਤ ਦਿੰਦਾ ਔਰ ਇਹ ਤੁਹਾਡੀ ਜਿਹੜਾ ਇਮਿਊਨ ਸਿਸਟਮ ਹੈ ਉਹਨੂੰ ਵੀ ਬਿਲਡ ਕਰਦਾ ਔਰ ਇਹਦੀ ਜਿਹੜੀ ਹੈ ਬੈਨੀਫਿਟ ਜਿਹੜੇ ਉਹ ਹਰ ਬੰਦੇ ਨੂੰ ਲੈਣੇ ਚਾਹੀਦੇ ਨੇ। ਇਸ ਦੀ ਤੁਸੀਂ ਰੈਗੂਲਰ ਸਬਜ਼ੀ ਖਾ ਸਕਦੇ ਹੋ, ਖਾਸ ਕਰਕੇ ਜਿਨ੍ਹਾਂ ਦੇ ਸ਼ੂਗਰ ਹੈ, ਕਿਉਂਕਿ ਇਹ ਸ਼ੂਗਰ ਨੂੰ ਜਿਹੜਾ ਰੈਗੂਲੇਟ ਕਰਦਾ, ਬੈਲੈਂਸ ਕਰਦਾ। ਤੋ ਇਹ ਸੀ ਕਰੇਲਾ, ਅੱਜ ਦੀ ਸਾਡੀ ਕਰੇਲਾ ਡਿਸ਼। ਅਤੇ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਹੁਣ ਤੀਕਨ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਇਹਦਾ ਬੈਲ ਆਈਕਨ ਜ਼ਰੂਰ ਬਣਾਓ ਤਾਂ ਜੋ ਜਿਹੜੀ ਵੀ ਅਸੀਂ ਡਿਸ਼ ਬਣਾਈਏ ਉਹਦੀ ਵੀਡੀਓਜ਼ ਤੁਹਾਨੂੰ ਉਸੇ ਵਕਤ ਮਿਲੇ। ਔਰ ਇਸ ਨੂੰ ਤੁਸੀਂ ਆਪਣੇ ਮਿੱਤਰਾਂ, ਸੰਬੰਧੀਆਂ, ਸਹੇਲੀਆਂ, ਦੋਸਤਾਂ ਨਾਲ ਸ਼ੇਅਰ ਕਰੋ। ਮੈਂ ਫਾਈਵ ਸਟਾਰ ਹੋਟਲ ਵਾਲੇ ਕਰੇਲੇ ਦਾ ਕਲੇਮ ਨਹੀਂ ਕਰ ਰਿਹਾ। ਇਹ ਘਰ ਲਈ ਜਿਹੜੀ ਘਰਾਂ 'ਚ ਸਬਜ਼ੀ ਬਣਦੀ ਹੈ, ਤੁਹਾਡੀ ਮਾਤਾ ਬਣਾਉਂਦੀ ਹੈ, ਦਾਦੀ ਬਣਾਉਂਦੀ ਹੈ, ਭੈਣ ਬਣਾਉਂਦੀ ਹੈ, ਤੁਹਾਡੀ ਪਤਨੀ ਬਣਾਉਂਦੀ ਹੈ, ਉਹ ਚੀਜ਼ ਬਣਾਈਏ। ਅਸੀਂ ਐਵੇਂ ਡੀਂਗਾਂ ਨਾ ਮਾਰੀਏ ਕਿ ਇਹ ਜਿਹੜੀ ਹੈ ਅਸੀਂ ਫਾਈਵ ਸਟਾਰ ਬਣਾਈਏ। ਦੂਜਾ, ਇਸ ਨੂੰ ਬਣਾਉਣ ਦਾ ਮੰਤਵ ਜੋ ਹੈ ਕਿ ਇਹ ਇੱਕ ਸਬਜ਼ੀ ਹੈ ਜਿਹੜੀ ਤੁਹਾਡੀ ਸਿਹਤ ਨੂੰ ਬਿਹਤਰੀਨ ਕਰਦੀ ਹੈ, ਖਾਸ ਕਰਕੇ ਸ਼ੂਗਰ ਵਾਲਿਆਂ ਲਈ। ਇਸ ਲਈ ਇਹਦਾ ਜਿਹੜਾ ਕੌੜਾ ਕੌੜਾ ਸਵਾਦ ਹੈ ਉਹ ਖਰਾਬ ਨਾ ਹੋਵੇ, ਇਹਦੇ ਵਿੱਚ ਬੜੀ ਥੋੜ੍ਹੀ ਸਟਫਿੰਗ ਕੀਤੀ ਹੈ ਸਿਰਫ ਟੇਸਟ ਲਈ। ਇਹਦੀ ਸਟਫਿੰਗ ਵਿੱਚ ਤੁਸੀਂ ਅਮਚੂਰ ਤੋਂ ਇਲਾਵਾ ਜੇਕਰ ਤੁਹਾਡੇ ਕੋਲ ਅਨਾਰਦਾਨਾ ਹੈ, ਅਨਾਰਦਾਨਾ ਪਾ ਲਓ। ਜੇਕਰ ਅਮਚੂਰ ਵੀ ਨਹੀਂ, ਅਨਾਰਦਾਨਾ, ਘਰ 'ਚ ਨਿੰਬੂ ਹੈ ਤਾਂ ਇਹਦੇ 'ਚ ਨਿੰਬੂ ਦੀ ਖਟਿਆਈ ਪਾ ਲਓ, ਹਾਂਜੀ। ਮਿਰਚਾਂ ਔਰ ਬਾਕੀ ਨਮਕ ਆਪਣੀ ਟੇਸਟ ਮੁਤਾਬਕ ਰੱਖੋ, ਉਹ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਇਹਨੂੰ ਔਰ ਇਹਨਾਂ ਨੂੰ ਡੀਪ ਫਰਾਈ ਨਾ ਕਰੋ ਸਵਾਦ ਲਈ। ਇਹ ਇੱਦਾਂ ਹੀ ਜਿਹੜੇ ਪੱਕੇ ਨੇ, ਅੰਦਰ ਇਹਨਾਂ ਦੇ ਸਾਰੇ ਜੋ ਵੀ ਇਹਨਾਂ 'ਚ ਵਿਟਾਮਿਨ ਅਤੇ ਨਿਊਟ੍ਰੀਸ਼ਨ ਵੈਲਿਊ ਹੈ ਉਹ ਇਸ ਵਿੱਚ ਪੂਰੀ ਪ੍ਰੀਜ਼ਰਵ ਹੈ। ਇਸ ਕਰਕੇ ਇਹਨਾਂ ਨੂੰ ਤਵੇ 'ਤੇ ਔਰ ਥੋੜ੍ਹੀ ਦੇਰ ਕੜਾਹੀ 'ਚ ਫਰਾਈ ਕੀਤਾ, ਸ਼ੈਲੋ ਫਰਾਈ ਕੀਤਾ। ਧੰਨਵਾਦ, ਸਤਿ ਸ੍ਰੀ ਅਕਾਲ।